ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸਾਰੰਗ ਮਹੱਲਾ ਪੰਜਵਾਂ। ਕੀਨੇ ਪਾਪ ਕੇ ਬਹੁ ਕੋਟ, ਦਿਨਸ ਰੈਣੀ ਥਕਤ ਨਾਹੀ, ਕਤੈ ਨਾਹੀ ਛੋਟ। ਰਹਾਉ। ਮਹਾ ਬਜਰ ਬਿਖ ਬਿਆਧੀ ਸਿਰ ਉਠਾਈ ਫੋਟ, ਉਘੜ ਗਈਆ ਖਿਨੈ ਭੀਤਰ ਜਮੈ ਗਰਾਸੈ ਚੋਟ। ਪਸ ਪ੍ਰੇਤ ਉਸਟ ਗਰਦਬ ਅਨਕ ਜੋਨੀ ਲੇਟ, ਭਜ ਸਾਧ ਸੰਗ ਗੋਬਿੰਦ ਨਾਨਕੇ ਕਛ ਨਾ ਲਾਗੈ ਫੇਟ। ਸਾਰੰਗ ਮਹੱਲਾ ਪੰਜਵਾਂ। ਖਾ ਅੰਧੈ ਖਾਵੈ ਬਿਸੁ ਕੇ ਗਟਾਕੇ, ਨੈਣ ਸ਼ਰਵਣ ਸਰੀਰ ਸਭ ਹੁਟਿਓ, ਸਾਸ ਗਇਓ ਤਤ ਘਾਟ। ਰਹਾਉ। ਨਾਥ ਰਜਾਨ ਉਧਰਲੇ ਭੁਖੈ, ਮਾਇਆ ਗਈਆ ਹਾਟ। ਕਿਲਵਿਖ ਕਰਤ ਕਰਤ ਪਛਤਾਵੈ, ਬਹੁਰ ਨ ਸਾਕੈ ਛਾਂਟ। ਨਿੰਦਕ ਜਮਦੂਤੇ ਆਇ ਸੰਘਾੜਿਓ, ਦੇਵੈ ਮੂੰਡ ਉਪਰ ਮਟਾਕ। ਨਾਨਕ ਆਪਨ ਕਟਾਰੀ ਆਪਸ ਕੋ ਲਾਈ, ਮਨ ਆਪਣਾ ਕੀਨੋ ਫਾਟ। ਸਾਰੰਗ ਮਹੱਲਾ ਪੰਜਵਾਂ। ਟੂਟੀ ਨਿੰਦਕ ਕੀ ਅਧ ਬੀਚ, ਜਨ ਕਾ ਰਾਖਾ ਆਪ ਸੁਆਮੀ, ਬੇਮੌਕੋ ਆਏ ਪਹੁੰਚੇ ਮੀਚ। ਰਹਾਉ। ਉਸ ਕਾ ਕਹਿਆ ਕੋਇ ਨ ਸੁਣਈ, ਕਹੀ ਨ ਬੈਸਨ ਪਾਵਈ। ਇਹਾ ਦੁਖ ਆਗੈ ਨਰਕ ਭੁੰਚੈ, ਬਹੁ ਜੋਨੀ ਭਰਮਾਵੈ। ਪ੍ਰਗਟ ਭਇਆ ਖੰਡੇ ਬ੍ਰਹਮੰਡੇ, ਕੀਤਾ ਆਪਣਾ ਪਾਇਆ। ਨਾਨਕ ਸ਼ਰਨ ਨਿਰਭਉ ਕਰਤੇ ਕੀ, ਆਨੰਦ ਮੰਗਲ ਗੁਣ ਗਾਇਆ। ਸਾਰੰਗ ਮਹੱਲਾ ਪੰਜਵਾਂ। ਤ੍ਰਿਸ਼ਨਾ ਚਲਤੇ ਬਹੁ ਪ੍ਰਕਾਰੀ, ਪੂਰਨ ਹੋਤ ਨ ਕਤਹੂੰ ਬਤੈ, ਅੰਤ ਪ੍ਰਤਿਹਾਰ। ਰਹਾਉ। ਸਾਂਤ ਸੂਖ ਨ ਸਹਿਜ ਉਪਜੈ, ਇਹ ਹੈ ਇਸ ਬਿਵਹਾਰੀ। ਆਪ ਪਰ ਕਾ ਕਛ ਨ ਜਾਣੈ, ਕਾਮ ਕ੍ਰੋਧੈ ਜਾਤ ਰੇ। ਸੰਸਾਰ ਸਾਗਰ ਦੁਖ ਵਿਆਪਿਓ, ਦਾਸ ਲੇਵ ਉਤਾਰੇ। ਚਰਨ ਕਮਲ ਸਰਨਾਈ ਨਾਨਕ, ਸਦ ਸਦਾ ਬਲਿਹਾਰ। ਸਾਰੰਗ ਮਹੱਲਾ ਪੰਜਵਾਂ। ਰੇ ਪਾਪੀ ਤੈ ਕਵਨ ਕੀ ਗਤ ਲੀਨ, ਰੇ ਪਾਪੀ ਤੈ ਕਵਨ ਕੀ ਮਤ ਲੀਨ। ਨਿਮਖ ਘੜੀ ਨਾ ਸਿਮਰ ਸੁਆਮੀ, ਜੀਉ ਪਿੰਡ ਦੀਨ। ਰਹਾਉ। ਖਾਤ ਪੀਵਤ ਸਭੰਤ ਸੁਖੀਆ, ਨਾਮ ਸਿਮਰਤ ਖੀਨ। ਗਰਭ ਉਦਰ ਬਿਲਲਾਟ ਕਰਤਾ, ਤਾਹਾ ਹੋਵਤ ਦੀਨ। ਮਹਾ ਮਾਦ ਵਿਕਾਰ ਬਾਧਾ, ਅਨਕ ਜੋਨ ਭਰਮੀਨ। ਗੋਬਿੰਦ ਵਿਸਰੈ ਕਵਨ ਦੁਖ ਗਨੀਐ, ਸੁਖ ਨਾਨਕ ਹਰ ਪਦ ਚੀਨ, ਸੁਖ ਨਾਨਕ ਹਰ ਪਦ ਚੀਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।